ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਗੁਰਾਇਆ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਵਾਰਡਾਂ 'ਚ ਚੋਣ ਮੀਟਿੰਗ ਕੀਤੀ ਜਾ ਰਹੀ ਹਨ। ਇਸ ਦੇ ਸਬੰਧ ਵਿੱਚ ਅੱਜ ਵਾਰਡ ਨੰਬਰ ਚਾਰ ਤੋਂ ਕਾਂਗਰਸ ਦੇ ਉਮੀਦਵਾਰ ਮਨਮਿੰਦਰ ਕੁਮਾਰ ਦੇ ਹੱਕ ਵਿੱਚ ਚੋਣ ਮੀਟਿੰਗ ਕੀਤੀ ਗਈ। ਇਸ ਮੌਕੇ ਜਲੰਧਰ ਦੇ ਐਮਪੀ ਚਰਨਜੀਤ ਸਿੰਘ ਚੰਨੀ ਦੇ ਸੁਪੁੱਤਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਨੇ ਗੁਰਾਇਆ ਵਾਸੀਆਂ ਨੂੰ ਅਪੀਲ ਕੀਤੀ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਹਰ ਵਾਰਡ ਵਿੱਚ ਕਾਂਗਰਸ ਦੇ ਉਮੀਦਵਾਰ ਨੂੰ ਜਿਤਾਓ, ਤਾਂ ਕਿ ਗੁਰਾਇਆ 'ਚ ਕਾਂਗਰਸ ਦੀ ਕੌਂਸਲਰ ਬਣ ਸਕੇ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਵੀ ਕੰਮਾਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ, ਉਹ ਕਾਂਗਰਸ ਦੇ ਵੱਲੋਂ ਹੀ ਸ਼ੁਰੂ ਕਰਵਾਏ ਗਏ ਸਨ। ਇਸ ਮੌਕੇ ਕਾਂਗਰਸ ਦੇ ਉਮੀਦਵਾਰ ਮਨਮਿੰਦਰ ਕੁਮਾਰ ਲਾਡੀ ਨੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕੀਤਾ ਅਤੇ ਵਾਰਡ ਵਾਸੀਆਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਨ ਦੀ ਵੀ ਅਪੀਲ ਕੀਤੀ।
ਮੈਂ ਵਾਰਡ ਨੰਬਰ ਚਾਰ ਦੇ ਗੁਰਾਇਆਂ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇੱਥੋਂ ਸਾਡੇ ਕੈਂਡੀਡੇਟ ਮਨਿੰਦਰ ਸਿੰਘ ਲਾਡੀ ਖੜ੍ਹੇ ਹੈ। ਇਹਨਾਂ ਦੀ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਜੇ ਇਹ ਜਿੱਤਦੇ ਆ ਤਾਂ ਕਾਂਗਰਸ ਦੇ ਹੱਥ ਮਜ਼ਬੂਤ ਹੁੰਦੇ ਆ, ਸਾਡੀ ਮਿਊਨਿਸਪਲ ਬਣਦੀ ਹੈ। ਕਿਉਂਕਿ ਅੱਜ ਤੱਕ ਗੁਰਾਇਆਂ ਦੇ ਵਿੱਚ ਜਦ ਜਿੰਨਾ ਵੀ ਕੰਮ ਹੋਇਆ, ਉਹ ਕਾਂਗਰਸ ਦੇ ਸਰਕਾਰ ਸਮੇਂ ਹੋਇਆ। ਇਹਨਾਂ ਦੇ ਤਿੰਨ ਸਾਲ ਹੋ ਗਏ ਸਰਕਾਰ ਨੂੰ, ਜਿਹੜੇ ਕੰਮ ਕਾਂਗਰਸ ਨੇ ਸ਼ੁਰੂ ਕੀਤੇ ਸੀ, ਇਹਨਾਂ ਤੋਂ ਅੱਜ ਤੱਕ ਉਹ ਨਹੀਂ ਖਤਮ ਹੋਏ। ਜਿਹੜੇ ਉਦਘਾਟਨ ਇਹਨਾਂ ਨੇ ਕੀਤੇ ਆ, ਉਹ ਕਾਂਗਰਸ ਸਰਕਾਰ ਦੇ ਸਮੇਂ ਸ਼ੁਰੂ ਹੋਏ ਹੋਏ ਕੰਮਾਂ ਦੇ ਇਹ ਉਦਘਾਟਨ ਕਰਦੇ ਰਹੇ। ਇੱਕ ਪੈਸਾ ਵੀ ਨਵਾਂ ਇਹ ਗੁਰਾਇਆ ਸ਼ਹਿਰ ਨੂੰ ਦੇ ਨਹੀਂ ਸਕੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਸਭ ਨੂੰ ਦਿਖਦਾ ਪਿਆ ਹੈ ਕਾਂਗਰਸ ਪਾਰਟੀ ਦੇ ਆਉਣ ਵਾਲਾ ਸਮਾਂ। ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਕਾਂਗਰਸ ਪਾਰਟੀ ਆਉਂਦੀ ਹੈ ਤਾਂ ਹਰ ਐਮਸੀ ਦੇ ਤਿੰਨ ਤਿੰਨ ਸਾਲ ਹੋਣੇ ਹੈ। ਤਾਂ ਕਾਂਗਰਸ ਚੰਗੀ ਡਿਵੈਲਪਮੈਂਟ ਅੱਗੇ ਕਰਕੇ ਦਿਖਾਈ ਹੈ ਤੇ ਅੱਗੇ ਨੂੰ ਵੀ ਕਾਂਗਰਸ ਡਿਵੈਲਪਮੈਂਟ ਕਰੇਗੀ। ਸੋ ਸਾਰਿਆਂ ਨੂੰ ਅਪੀਲ ਹੈ ਕਿ ਮਨਿੰਦਰ ਸਿੰਘ ਲਾਡੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਚਾਰ ਨੰਬਰ ਵਾਰਡ ਤੋਂ ਜਿਤਾਓ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਵਾਰਡ ਨੰਬਰ ਚਾਰ ਤੋਂ ਕਾਂਗਰਸ ਦੇ ਉਮੀਦਵਾਰ ਮਨਿੰਦਰ ਕੁਮਾਰ ਲਾਡੀ ਜੀ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਪੜ੍ਹਿਆ ਲਿਖਿਆ ਮੁੰਡਾ ਨੌਜਵਾਨ ਆ, ਜਿਹੜੇ ਮੁਹੱਲੇ ਦੇ ਵਾਰਡ ਦੇ ਕੰਮ ਆ ਉਹਨਾਂ ਨੂੰ ਚੰਗੀ ਤਰ੍ਹਾਂ ਕਰੂਗਾ। ਬਹੁਤ ਵਧੀਆ ਮੁੰਡਾ ਆ, ਇਹਨੂੰ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ ਤੇ ਇੱਕੀ ਤਰੀਕ ਨੂੰ ਪੰਜੇ ਤੇ ਮੋਹਰ ਲਾ ਕੇ ਮਨਿੰਦਰ ਕੁਮਾਰ ਲਾਡੀ ਜੀ ਨੂੰ ਕਾਮਯਾਬ ਬਣਾਓ, ਤਾਂ ਜੋ ਇਹ ਮੁੰਡਾ ਅੱਗੇ ਆਵੇ ਤੇ ਸ਼ਹਿਰ ਦਾ ਵਿਕਾਸ ਕਰੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਮਿੰਦਰ ਕੁਮਾਰ ਲਾਡੀ, ਵਾਰਡ ਨੰਬਰ ਚਾਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ। ਮੈਂ ਮੁਹੱਲਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਣਾ ਇੱਕੀ ਤਰੀਕ ਨੂੰ ਇੱਕ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ, ਤਾਂ ਜੋ ਵਾਰਡ ਦੇ ਵਾਰਡ ਦੇ ਰਹਿੰਦੇ ਸਾਰੇ ਕੰਮ ਪੂਰੇ ਹੋ ਕਰ ਸਕੀਏ। ਧੰਨਵਾਦ ਜੀ। ਇੱਕ ਵਾਰ ਫੇਰ ਅਪੀਲ ਕਰਦਾ ਹਾਂ ਮੁਹੱਲਾ ਨਿਵਾਸੀਆਂ ਨੂੰ, ਆਪਣਾ ਇੱਕੀ ਤਰੀਕ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਬਣਾਓ।
ਚੋਣ ਨਿਸ਼ਾਨ?
ਹਾਂਜੀ, ਨਿਸ਼ਾਨ ਆਪਣਾ ਪੰਜਾ ਜੀ।